Mukerian R K Resort ਦੇ ਸਾਹਮਣੇ ਖਿੱਚੀਆਂ ਪਿੰਡ ਦੇ ਛੱਪੜ ਦੇ ਨਜ਼ਦੀਕ ਹੋਇਆ ਭਿਆਨਕ ਹਾਦਸਾ। ਗੁਰਦਾਸਪੁਰ ਤੋਂ ਭੋਗਪੁਰ ਕ੍ਰਿਕਟ ਟੂਰਨਾਮੈਂਟ ਖੇਡਣ ਜਾ ਰਹੇ ਸੀ ਪੰਜ ਜਣੇ ਇੱਕ ਗੱਡੀ 'ਚ ਬੈਠੇ। ਗੱਡੀ ਦਾ ਅਨਬੈਲੈਂਸ ਹੋਣ ਕਰਕੇ ਗੱਡੀ ਝਾੜੀਆਂ ਵਿੱਚ ਅਤੇ ਦਰਖਤਾਂ ਵਿੱਚ ਜਾ ਕੇ ਵੱਜੀ, ਜਿਸ ਦੇ ਨਾਲ ਇੱਕ ਵਿਅਕਤੀ ਨੂੰ ਜ਼ਿਆਦਾ ਸੱਟ ਲੱਗਣ ਕਰਕੇ ਉਸ ਦੀ ਗਈ ਜਾਨ, ਬਾਕੀ ਚਾਰ ਹੋਏ ਜ਼ਖਮੀ। ਉੱਥੇ ਹੀ ਰਾਹਗੀਰਾਂ ਵੱਲੋਂ ਜਾਣਕਾਰੀ ਦਿੱਤੀ ਗਈ ਆ, ਗੁਰਦਾਸਪੁਰ ਤੋਂ ਭੋਗਪੁਰ ਜਾ ਰਹੇ ਸੀ, ਜੋ ਕਿ ਇੰਨਾ ਤਗੜਾ ਹਾਦਸਾ ਹੋਇਆ ਜਦ ਗੱਡੀ ਦੇ ਵਿੱਚ ਗੱਡੀ ਦੇ ਪਰਛੰਡੇ ਉੱਡ ਗਏ ਅਤੇ ਜਿਹੜੇ ਬੈਠੇ ਸੀ ਦੋ ਜਣੇ, ਉਹਨਾਂ ਨੂੰ ਜ਼ਿਆਦਾ ਸੱਟਾਂ ਲੱਗੀਆਂ। ਇੱਕ ਦੀ ਹਸਪਤਾਲ ਜਾਂਦਿਆਂ ਹੀ ਗਈ ਇੱਕ ਦੀ ਗਈ ਜਾਨ। ਕਿ ਹੋਇਆ ਹੈ?
ਪਤਾ ਨਹੀਂ ਯਾਰ ਕਿੱਧਰੋਂ ਆਏ ਆ ਕਦੇ।
ਇਹ ਕਿਹੜੀ ਸਾਈਡ, ਗੁਰਦਾਸਪੁਰ ਸਾਈਡ?
ਗੁਰਦਾਸਪੁਰ ਸਾਈਡ ਤੋਂ ਆਏ ਆ।
ਅੱਛਾ ਜੀ, ਇਹ ਤਾਂ ਮੁਕੇਰੀਆਂ ਵਾਲੀ ਸਾਈਡ ਜਾਣਾ ਸੀ।
ਹਾਂਜੀ ਹਾਂਜੀ।
ਠੀਕ ਹੈ, ਤੇ ਕਿੰਨਾ ਕੁ ਨੁਕਸਾਨ ਹੋਇਆ?
ਕਹਿੰਦੇ ਇੱਕ ਸੀਰੀਅਸ ਹੈ।
ਅੱਛਾ ਜੀ, ਠੀਕ। ਤੇ ਕੋਈ ਪਹਿਚਾਣ ਹੋਈ ਇਹਨਾਂ ਦੀ?
ਹਾਂਜੀ।
ਹਾਂਜੀ, ਪਹਿਚਾਣ ਹੋਈ ਕੋਈ ਇਹਨਾਂ ਦੀ?
ਕਹਿੰਦੇ ਤਾਂ ਫਾਜ਼ਿਲਕਾ ਸਾਈਡ ਤੇ ਆ, ਦੇਖੋ ਅੱਗੇ।
ਖੇਡਣ ਜਾਇਆ ਕਰਦੇ ਸੀ ਆਪਾਂ
ਕਿੱਥੇ?
ਹੁਸ਼ਿਆਰਪੁਰ।
ਅੱਛਾ ਜੀ।
ਤੇ ਅੱਗੇ ਪਤਾ ਨੀ ਲੱਗਾ ਕੀ ਹੋਇਆ।
ਹੋਇਆ ਇਹ ਕੀ ਇਹਦੀ ਜਾਣਕਾਰੀ?
ਇਹ ਸਾਡੇ ਕੋਲ ਜੀ ਤਕਰੀਬਨ ਸਾਢੇ ਕੁ ਨੌ ਵਜੇ ਦੇ, ਸਾਢੇ ਨੌ ਪੌਣੇ ਦਸ ਦੇ ਕਰੀਬ ਐਕਸੀਡੈਂਟ ਆਇਆ। ਚਾਰ ਜਾਣੇ ਸੀ ਉਹਦੇ ਵਿੱਚ। ਇਹ ਆਪਣੇ ਰਤਨਗੜ੍ਹ ਦੇ ਰਹਿਣ ਵਾਲੇ ਆ ਤੇ ਇੱਧਰ ਨੂੰ ਗੁਰਦਾਸਪੁਰ ਤੋਂ ਭੋਗਪੁਰ ਨੂੰ ਜਾ ਰਹੇ ਸੀ ਕੋਈ ਕ੍ਰਿਕਟ ਮੈਚ ਖੇਡਣ, ਤੇ near R C resort Gurdaspur road ਤੇ ਐਕਸੀਡੈਂਟ ਹੋਇਆ। ਉਹਨਾਂ ਚੋਂ ਮਿੱਠੂ ਨਾਂ ਦਾ ਪੇਸ਼ੈਂਟ ਸੀ, ਉਹ ਕਾਫੀ ਸੀਰੀਅਸ ਸੀਗਾ, ਗੈਸਪਿੰਗ ਕੰਡੀਸ਼ਨ 'ਚ ਸਾਡੇ ਕੋਲ ਆਇਆ ਸੀਗਾ। In spite of our good efforts, ਅਸੀਂ ਉਹਨੂੰ ਬਚਾਉਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਹ ਬਚ ਨਹੀਂ ਸਕਿਆ। ਉਹ ਜਿਹੜਾ ਐਕਸਪਾਇਰ ਹੋ ਗਿਆ। ਬਾਕੀ ਤਿੰਨ ਜਿਹੜੇ ਆ ਉਹ ਅੰਡਰ ਆਬਜ਼ਰਵੇਸ਼ਨ, ਉਹਨਾਂ ਦੀ ਇਨਵੈਸਟੀਗੇਸ਼ਨਸ ਚੱਲ ਰਹੀਆਂ ਵਾ, ਐਕਸਰੇ ਵਗੈਰਾ ਹੋ ਰਹੇ ਆ, ਤਾਂ ਦੇਖਦੇ ਇਨਵੈਸਟੀਗੇਸ਼ਨ 'ਚ ਕੀ ਆਉਂਦਾ ਕੀ ਨਹੀਂ। ਉੱਦਾਂ ਵਾਈਟਲਸ ਵਗੈਰਾ ਸਟੇਬਲ ਆ ਉਹਨਾਂ ਤਿੰਨਾਂ ਦੇ।
ਠੀਕ ਹੈ, ਤੇ ਬਾਕੀ ਤਿੰਨ ਠੀਕ ਆ?
ਹਾਂ, ਤਿੰਨ ਸਟੇਬਲ ਨੇ ਜੀ, ਇੱਕ ਐਕਸਪਾਇਰ ਹੈ ਇਹਨਾਂ ਚੋਂ।
ਓਕੇ, ਠੀਕ, thank you.